ਇਹਦਾ ਨਾਂ ਇਹ ਜੀ ਅਰਸ਼ਦੀਪ ਸਿੰਘ ਆ, ਪਿੰਡ ਘੱਲ ਕਲਾਂ ਤੋਂ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਜੀ, ਜਿਹਦੇ ਦਰਖਾਸਤ 'ਤੇ ਪਰਚਾ ਦਰਜ ਕੀਤਾ ਕਿ ਮੁਕੱਦਮਾ ਨੰਬਰ ਇੱਕ ਸੌ ਛੱਬੀ ਮਿਤੀ ਵੀਹ ਗਿਆਰਾਂ ਚੌਵੀ ਨੂੰ, ਜਿਸ 'ਤੇ ਕਾਰਵਾਈ ਕਰਦਿਆਂ ਸੀ ਸੀ ਟੀ ਵੀ ਦੀ ਕੈਮਰਿਆਂ ਖੰਗੋਲਦਿਆਂ ਹੋਇਆਂ ਅਤੇ ਆਪਣੇ ਚਾਰ ਦੋਸ਼ੀ ਨੂੰ ਨਾਮਜ਼ਦ ਕੀਤਾ ਗਿਆ ਸੀਗਾ, ਜਿਨ੍ਹਾਂ ਵਿੱਚ ਦੋ ਦੋਸ਼ੀ ਅਸੀਂ ਅੱਜ ਫੜ ਲਏ ਆ, ਜਿਨ੍ਹਾਂ ਦੇ ਨਾਮ ਵਿਸ਼ਾਲ ਸਿੰਘ ਆ, ਪੁੱਤਰ ਜਗਜੀਤ ਸਿੰਘ, ਭੋਨਾ ਚੌਂਕ ਮੋਗਾ, ਅਤੇ ਦੂਜੇ ਦਾ ਨਾਮ ਸਾਗਰ ਸਿੰਘ ਇਲੀਅਸ ਲਖਾਰੀ, ਪੁੱਤਰ ਗੱਬਰ ਸਿੰਘ, ਸੇਖਾਂ ਵਾਲਾ ਚੌਂਕ ਮੋਗਾ ਦੇ ਰਹਿਣ ਵਾਲਿਆਂ ਨੇ।
ਪਹਿਲਾਂ ਵੀ ਕੋਈ ਮੁ- ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਜੇ ਪ- ਪੜਤਾਲ ਵਗੈਰਾ ਚੱਲ ਰਹੀ ਹੈ, ਅੱਗੇ ਜੋ ਵੀ ਤਫਤੀਸ਼ ਆਊਗੀ ਸਾਡੇ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੋਰ ਵੀ ਕੋਈ ਚੋਰੀਆਂ ਕੀਤੀਆਂ ਇਹਨਾਂ ਨੇ ਕਿਤੇ ਜੀ?
ਚੋਰੀਆਂ ਦੀ ਜੋ ਪੜਤਾਲ ਅਗੇ ਜੋ ਵੀ ਸਾਹਮਣੇ ਤੱਥ ਹੋਣਗੇ ਉਹਦੇ ਮੁਤਾਬਕ ਆਪ ਜੀ ਨੂੰ ਦੱਸਿਆ ਜਾਊਗਾ।
ਹੁਣ ਕੀ ਕੀ ਬਰਾਮਦ ਕੀਤਾ ਗਿਆ ਇਹਨਾਂ ਤੋਂ?
ਇਹਨਾਂ ਕੋਲ ਜਿਹੜਾ ਅਰਸ਼ਦੀਪ ਸਿੰਘ ਦਾ ਮੋਟਰਸਾਈਕਲ ਸੀਗਾ ਜੀ, ਜੋ ਇਹਨਾਂ ਨੇ ਖੋਹਿਆ ਸੀਗਾ, ਉਹ ਇਹਨਾਂ ਤੋਂ ਰਿਕਵਰ ਕਰ ਲਿਆ ਗਿਆ ਵਾ।
ਤੇ ਜਿਹੜੇ ਦੋ ਚੋਰ ਰਹਿ ਗਏ ਜੀ ਬਾਕੀ ਖੋਹਣ ਵਾਲੇ ਮੋਟਰਸਾਈਕਲ?
ਉਹ ਦੋ ਚੋਰ ਫਰਾਰ ਆ, ਉਹ ਅਸੀਂ ਮੁਕੱਦਮੇ ਵਿੱਚ ਨਾਮਜ਼ਦ ਆ, ਉਹਨਾਂ ਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਅੱਜ ਇਹਨਾਂ ਨੂੰ ਅਰੈਸਟ ਪਾ ਲਈ ਆ ਅਤੇ ਕੱਲ੍ਹ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਤੋਂ ਰਿਮਾਂਡ ਹਾਸਲ ਕੀਤਾ ਜਾਊਗਾ। ਅੱਗੇ ਜੋ ਮਤਲਬ ਕਿ ਹੋਰ ਵੀ ਸ਼ਾਇਦ ਇਹਨਾਂ ਨੇ ਕੀਤੀਆਂ ਹੋਣ ਚੋਰੀਆਂ ਵਗੈਰਾ ਜਾਂ ਖੋਹ ਕੀਤੀ ਹੋਊ। ਇਹਦਾ ਨਾਂ ਇਹ ਜੀ ਅਰਸ਼ਦੀਪ ਸਿੰਘ ਆ, ਪਿੰਡ ਘੱਲ ਕਲਾਂ ਤੋਂ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਜੀ, ਜਿਹਦੇ ਦਰਖਾਸਤ 'ਤੇ ਪਰਚਾ ਦਰਜ ਕੀਤਾ ਕਿ ਮੁਕੱਦਮਾ ਨੰਬਰ ਇੱਕ ਸੌ ਛੱਬੀ ਮਿਤੀ ਵੀਹ ਗਿਆਰਾਂ ਚੌਵੀ ਨੂੰ, ਜਿਸ 'ਤੇ ਕਾਰਵਾਈ ਕਰਦਿਆਂ ਸੀ ਸੀ ਟੀ ਵੀ ਦੀ ਕੈਮਰਿਆਂ ਖੰਗੋਲਦਿਆਂ ਹੋਇਆਂ ਅਤੇ ਆਪਣੇ ਚਾਰ ਦੋਸ਼ੀ ਨੂੰ ਨਾਮਜ਼ਦ ਕੀਤਾ ਗਿਆ ਸੀਗਾ, ਜਿਨ੍ਹਾਂ ਵਿੱਚ ਦੋ ਦੋਸ਼ੀ ਅਸੀਂ ਅੱਜ ਫੜ ਲਏ ਆ, ਜਿਨ੍ਹਾਂ ਦੇ ਨਾਮ ਵਿਸ਼ਾਲ ਸਿੰਘ ਆ, ਪੁੱਤਰ ਜਗਜੀਤ ਸਿੰਘ, ਭੋਨਾ ਚੌਂਕ ਮੋਗਾ, ਅਤੇ ਦੂਜੇ ਦਾ ਨਾਮ ਸਾਗਰ ਸਿੰਘ ਇਲੀਅਸ ਲਖਾਰੀ, ਪੁੱਤਰ ਗੱਬਰ ਸਿੰਘ, ਸੇਖਾਂ ਵਾਲਾ ਚੌਂਕ ਮੋਗਾ ਦੇ ਰਹਿਣ ਵਾਲਿਆਂ ਨੇ।
ਪਹਿਲਾਂ ਵੀ ਕੋਈ ਮੁ- ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਜੇ ਪ- ਪੜਤਾਲ ਵਗੈਰਾ ਚੱਲ ਰਹੀ ਹੈ, ਅੱਗੇ ਜੋ ਵੀ ਤਫਤੀਸ਼ ਆਊਗੀ ਸਾਡੇ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੋਰ ਵੀ ਕੋਈ ਚੋਰੀਆਂ ਕੀਤੀਆਂ ਇਹਨਾਂ ਨੇ ਕਿਤੇ ਜੀ?
ਚੋਰੀਆਂ ਦੀ ਜੋ ਪੜਤਾਲ ਅਗੇ ਜੋ ਵੀ ਸਾਹਮਣੇ ਤੱਥ ਹੋਣਗੇ ਉਹਦੇ ਮੁਤਾਬਕ ਆਪ ਜੀ ਨੂੰ ਦੱਸਿਆ ਜਾਊਗਾ।
ਹੁਣ ਕੀ ਕੀ ਬਰਾਮਦ ਕੀਤਾ ਗਿਆ ਇਹਨਾਂ ਤੋਂ?
ਇਹਨਾਂ ਕੋਲ ਜਿਹੜਾ ਅਰਸ਼ਦੀਪ ਸਿੰਘ ਦਾ ਮੋਟਰਸਾਈਕਲ ਸੀਗਾ ਜੀ, ਜੋ ਇਹਨਾਂ ਨੇ ਖੋਹਿਆ ਸੀਗਾ, ਉਹ ਇਹਨਾਂ ਤੋਂ ਰਿਕਵਰ ਕਰ ਲਿਆ ਗਿਆ ਵਾ।
ਤੇ ਜਿਹੜੇ ਦੋ ਚੋਰ ਰਹਿ ਗਏ ਜੀ ਬਾਕੀ ਖੋਹਣ ਵਾਲੇ ਮੋਟਰਸਾਈਕਲ?
ਉਹ ਦੋ ਚੋਰ ਫਰਾਰ ਆ, ਉਹ ਅਸੀਂ ਮੁਕੱਦਮੇ ਵਿੱਚ ਨਾਮਜ਼ਦ ਆ, ਉਹਨਾਂ ਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਅੱਜ ਇਹਨਾਂ ਨੂੰ ਅਰੈਸਟ ਪਾ ਲਈ ਆ ਅਤੇ ਕੱਲ੍ਹ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਤੋਂ ਰਿਮਾਂਡ ਹਾਸਲ ਕੀਤਾ ਜਾਊਗਾ। ਅੱਗੇ ਜੋ ਮਤਲਬ ਕਿ ਹੋਰ ਵੀ ਸ਼ਾਇਦ ਇਹਨਾਂ ਨੇ ਕੀਤੀਆਂ ਹੋਣ ਚੋਰੀਆਂ ਵਗੈਰਾ ਜਾਂ ਖੋਹ ਕੀਤੀ ਹੋਊ। ਇਹਦਾ ਨਾਂ ਇਹ ਜੀ ਅਰਸ਼ਦੀਪ ਸਿੰਘ ਆ, ਪਿੰਡ ਘੱਲ ਕਲਾਂ ਤੋਂ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਜੀ, ਜਿਹਦੇ ਦਰਖਾਸਤ 'ਤੇ ਪਰਚਾ ਦਰਜ ਕੀਤਾ ਕਿ ਮੁਕੱਦਮਾ ਨੰਬਰ ਇੱਕ ਸੌ ਛੱਬੀ ਮਿਤੀ ਵੀਹ ਗਿਆਰਾਂ ਚੌਵੀ ਨੂੰ, ਜਿਸ 'ਤੇ ਕਾਰਵਾਈ ਕਰਦਿਆਂ ਸੀ ਸੀ ਟੀ ਵੀ ਦੀ ਕੈਮਰਿਆਂ ਖੰਗੋਲਦਿਆਂ ਹੋਇਆਂ ਅਤੇ ਆਪਣੇ ਚਾਰ ਦੋਸ਼ੀ ਨੂੰ ਨਾਮਜ਼ਦ ਕੀਤਾ ਗਿਆ ਸੀਗਾ, ਜਿਨ੍ਹਾਂ ਵਿੱਚ ਦੋ ਦੋਸ਼ੀ ਅਸੀਂ ਅੱਜ ਫੜ ਲਏ ਆ, ਜਿਨ੍ਹਾਂ ਦੇ ਨਾਮ ਵਿਸ਼ਾਲ ਸਿੰਘ ਆ, ਪੁੱਤਰ ਜਗਜੀਤ ਸਿੰਘ, ਭੋਨਾ ਚੌਂਕ ਮੋਗਾ, ਅਤੇ ਦੂਜੇ ਦਾ ਨਾਮ ਸਾਗਰ ਸਿੰਘ ਇਲੀਅਸ ਲਖਾਰੀ, ਪੁੱਤਰ ਗੱਬਰ ਸਿੰਘ, ਸੇਖਾਂ ਵਾਲਾ ਚੌਂਕ ਮੋਗਾ ਦੇ ਰਹਿਣ ਵਾਲਿਆਂ ਨੇ।
ਪਹਿਲਾਂ ਵੀ ਕੋਈ ਮੁ- ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਜੇ ਪ- ਪੜਤਾਲ ਵਗੈਰਾ ਚੱਲ ਰਹੀ ਹੈ, ਅੱਗੇ ਜੋ ਵੀ ਤਫਤੀਸ਼ ਆਊਗੀ ਸਾਡੇ ਸਾਹਮਣੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੋਰ ਵੀ ਕੋਈ ਚੋਰੀਆਂ ਕੀਤੀਆਂ ਇਹਨਾਂ ਨੇ ਕਿਤੇ ਜੀ?
ਚੋਰੀਆਂ ਦੀ ਜੋ ਪੜਤਾਲ ਅਗੇ ਜੋ ਵੀ ਸਾਹਮਣੇ ਤੱਥ ਹੋਣਗੇ, ਉਹਦੇ ਮੁਤਾਬਕ ਆਪ ਜੀ ਨੂੰ ਦੱਸਿਆ ਜਾਊਗਾ।
ਹੁਣ ਕੀ ਕੀ ਬਰਾਮਦ ਕੀਤਾ ਗਿਆ ਇਹਨਾਂ ਤੋਂ?
ਇਹਨਾਂ ਕੋਲ ਜਿਹੜਾ ਅਰਸ਼ਦੀਪ ਸਿੰਘ ਦਾ ਮੋਟਰਸਾਈਕਲ ਸੀਗਾ ਜੀ, ਜੋ ਇਹਨਾਂ ਨੇ ਖੋਹਿਆ ਸੀਗਾ, ਉਹ ਇਹਨਾਂ ਤੋਂ ਰਿਕਵਰ ਕਰ ਲਿਆ ਗਿਆ ਵਾ।
ਤੇ ਜਿਹੜੇ ਦੋ ਚੋਰ ਰਹਿ ਗਏ ਜੀ ਬਾਕੀ ਖੋਹਣ ਵਾਲੇ ਮੋਟਰਸਾਈਕਲ?
ਉਹ ਦੋ ਚੋਰ ਫਰਾਰ ਆ, ਉਹ ਅਸੀਂ ਮੁਕੱਦਮੇ ਵਿੱਚ ਨਾਮਜ਼ਦ ਆ, ਉਹਨਾਂ ਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਅੱਜ ਇਹਨਾਂ ਨੂੰ ਅਰੈਸਟ ਪਾ ਲਈ ਆ ਅਤੇ ਕੱਲ੍ਹ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਤੋਂ ਰਿਮਾਂਡ ਹਾਸਲ ਕੀਤਾ ਜਾਊਗਾ। ਅੱਗੇ ਜੋ ਮਤਲਬ ਕਿ ਹੋਰ ਵੀ ਸ਼ਾਇਦ ਇਹਨਾਂ ਨੇ ਕੀਤੀਆਂ ਹੋਣ ਚੋਰੀਆਂ ਵਗੈਰਾ ਜਾਂ ਖੋਹ ਕੀਤੀ ਹੋਊ।